ਪਹਿਲਾਂ ਤੁਰ ਨਹੀਂ ਸਕਦਾ, ਮੇਰਾ ਦਮ ਚੜ੍ਹਦਾ ਸੀਗਾ।
ਅੱਛਾ ਜੀ।
ਉੱਚਾ ਪੌੜੀਆਂ ਨਹੀਂ ਚੜ੍ਹ ਸਕਦਾ ਸੀ।
ਨਹੀਂ ਚੜ੍ਹ ਸਕਦੇ ਸੀ, ਅੱਛਾ।
ਹੁਣ ਮੈਂ ਮਤਲਬ ਵੀ ਖੇਤ ਜਾਂਦਾ ਗੱਡੀ ਲੈ ਕੇ ਤੇ ਮਤਲਬ ਉੱਥੇ ਕਿਲੋ ਕਿਲੋਮੀਟਰ ਬਾਅਦ ਤੁ- ਤੁਰਿਆ ਫਿਰਦਾ ਮੈਂ।
ਹੂੰ ਕੋਈ ਘਬਰਾਹਟ ਵਗੈਰਾ ਕੁਛ?
ਕੋਈ ਘਬਰਾਹਟ ਵਗੈਰਾ ਤੇ ਨੀਂਦ ਪੂਰੀ ਆਉਂਦੀ ਆ, ਸਭ ਕੁਝ ਵਧੀਆ ਹੁਣ ਮੈਨੂੰ।
ਹੂੰ ਤੇ ਭੁੱਖ ਵਗੈਰਾ ਵਧੀਆ ਲੱਗਦੀ ਹੈ?
ਭੁੱਖ ਵਧੀਆ ਲੱਗਦੀ ਹੈ।
ਪਹਿਲਾਂ ਨਾਲੋਂ ਕਿੰਨਾ ਕੁ ਮਹਿਸੂਸ ਕਰ ਰਹੇ ਹੋ ਵੀ ਕਿੰਨਾ?
ਮੈਨੂੰ ਮਹਿਸੂਸ ਲੱਗਦਾ ਯਾਰ, ਮੈਨੂੰ ਤਾਂ ਪੈਂਦਾ ਐਂ ਲੱਗਦਾ ਵੀ ਪੱਚੀ ਤੀਹ ਪੈਸੇ ਮੁ-
ਹੁਣ ਫਿਕਰ ਜਿਹਾ ਨਹੀਂ ਹੋ ਰਿਹਾ ਵੀ ਮੈਂ ਸਟੰਟ ਪਹਿਲਾਂ ਪਵਾ ਲਿਆ ਜੇ ਕਿਤੇ ਹਨਾ?
ਨਹੀਂ, ਉਹ ਤਾਂ
ਮੈਂ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਪਹਿਲਾਂ ਮਹਾਰਾਜ ਦੀ ਫਤਿਹ, ਆਪਾਂ ਕੰਮ ਵੀ ਫਤਿਹ ਹੋ ਗਿਆ।
ਅੱਛਾ ਜੀ।
ਮੈਂ ਅੰਗਰੇਜ਼ੀ ਦਵਾਈ ਕੋਈ ਨਹੀਂ ਖਾਂਦਾ।
ਅੱਛਾ।
ਇਹਨਾਂ ਦੇ ਕਹਿਣ ਵਾਲੇ ਮੈਂ ਵੱਧ ਖਾ ਲਈ, ਬਹੁਤ ਠੀਕ ਆ ਜੀ। ਮੈਂ ਕਹਿਣਾ ਜੀ
ਅੱਜ ਤੁਸੀਂ ਆਪਦੀ ਦਵਾਈ ਲੈਣ ਆਏ ਜਾਂ ਕਿਸੇ ਨੂੰ ਦਵਾਉਣ ਆਏ ਦਵਾਈ?
ਨਾ ਕਿਸੇ ਦੇ ਨਾਲ ਆ ਜਾਈਦਾ ਕਿ ਦਵਾਈ ਦਵਾਉਣਾ ਇਹਦਾ ਸੱਦ ਲੈਂਦੇ ਆ ਤੇ ਗਾਂ ਦੇ ਜਮਾਂ ਤੰਦਰੁਸਤ ਹੈ ਜੀ ਮੈਂ, ਬਿਲਕੁਲ ਪੂਰਾ ਕਹੀ ਦਾ ਕੰਮ ਕਰੀਦਾ ਜੀ।
ਅੱਛਾ, ਕਿਸੇ ਦੇ ਨਾਲ ਆਏ ਹੋ। ਅੱਛਾ, ਮਤਲਬ ਆਪ ਤੁਸੀਂ ਤੰਦਰੁਸਤ ਹੋ ਗਏ ਬਿਲਕੁਲ? ਅੱਛਾ।
ਮੈਂ ਚਾ ਪਰਸੋਂ ਦੀ ਗੱਲ ਹੀ ਆ, ਸਾਢੇ ਚਾਰ ਆਟੋਆ ਦੀ ਤੇ ਘਰੇ ਪਾ ਲਿਆ ਸਾਰਾ।
ਹੂੰ
ਮੈਂ ਜਵਾਕਾਂ ਨੂੰ ਕਿਹਾ ਦੁਪਹਿਰੇ ਮੈਂ ਮੈਂ ਮੇਰੇ ਨਾਲ ਲੱਗੋ।
ਅੱਛਾ, ਮਤਲਬ ਨੌਜਵਾਨਾਂ ਨੂੰ ਆਏ ਮਾਤ ਪਾਤੀ ਹੈ।
ਨਹੀਂ ਮੈਂ ਸਿਆ ਮੈਂ ਨਾ ਮੇਰਾ ਪੋਤਾ ਦੀ ਨਾ ਮੇਰਾ ਪੁੱਤ, ਮੈਂ ਦੋਨੇ ਜਾਣੇ ਆ ਜਾਓ ਭਾਈ। ਦੋਨੇ ਜਾਣੇ ਕੋਲੇ ਇਕੱਲੇ ਨੇ ਬੰਦ ਹਾਂ, ਇਹਨੇ ਇਕੱਲੇ ਨੇ ਬੰਦ ਕਰਿਆ।
ਅੱਛਾ, ਇੰਨੇ ਮਤਲਬ ਤੰਦਰੁਸਤ ਹੋ ਗਏ। ਅੱਛਾ, ਤੇ ਹੁਣ ਕੋਈ ਮਤਲਬ ਕੋਈ ਵਾਸਤੇ ਨਹੀਂ ਗਾ।
ਹਾਂ, ਮੈਂ ਪਰਤਿਆ ਕੇ ਦੇਖਿਆ, ਮੈਂ ਆਪਾਂ ਦਮ ਦਮਾ ਨਾ ਕੋਈ ਵਾਸਤੇ ਨਹੀਂ।
ਹਾਂ, ਅੱਛਾ, ਕੀ ਸੀ?
ਅਟੈਕ ਦੀ ਸ਼ਿਕਾਇਤ ਸੀ ਵੀਰੇ।
ਅੱਛਾ, ਨ- ਨਾੜਾ ਬਲੌਕ ਸੀਗੀਆਂ?
ਹਾਂ, ਹੁਣ ਠੀਕ ਆ ਵੀਰੇ ਜਮਾਂ।
ਕਿੰਨਾ ਦੱਸਿਆ ਸੀ ਇਹਨਾਂ ਨੂੰ, ਕਿੰਨੀ ਪਰਸੈਂਟ?
ਬਹੁਤ ਜ਼ਿਆਦਾ ਸੀ ਜੀ, ਜਾਣੀ ਦੀ ਜ਼ਿਆਦਾ ਸੀ। ਛਾਤੀ ਦਰਦ ਹੁੰਦਾ ਸੀਗਾ, ਖੱਬੀ ਬਾਂਹ 'ਚ ਹੁੰਦਾ ਸੀਗਾ। ਅੱਧੇ ਅੱਧੇ ਘੰਟੇ ਬਾਅਦ ਜਾਣੀ ਦੀ ਬਾਂਹ ਨੱਪਣੀ ਪੈਂਦੀ ਸੀ।
ਹੂੰ ਅੱਛਾ।
ਸਾਡੀ ਜਾਣੀ ਦੀ ਦੋ ਤਿੰਨ ਮਹੀਨੇ ਏਮ 'ਚ ਦਵਾਈ ਚੱਲਦੀ ਸੀ।
ਜੀ।
ਇਹ ਏਮ ਨਾਲ ਉਨਾ ਫਰਕ ਨਹੀਂ ਪਿਆ।
ਹੂੰ ਹੂੰ ਹੂੰ
ਜਦੋਂ ਅਸੀਂ ਐਡ ਵੇਖੀ ਤੇ ਅਸੀਂ ਉਹ ਦਵਾਈ ਵੀ ਨਾਲ ਲਿਆਂਦੀ, ਪ੍ਰੂਫ ਜਿਹੜੇ ਟੈਸਟ ਕੀਤੇ ਉਹ ਵੀ ਲਿਆਂਦੇ, ਤੇ ਪੰਦਰਾਂ ਦਿਨਾਂ 'ਚ ਸਾਨੂੰ ਕੁਛ ਫਰਕ ਪੈ ਗਿਆ।
ਹੂੰ ਅੱਛਾ, ਕਿੰਨੀਆਂ ਨਾੜਾਂ ਬਲੌਕ ਸੀਗੀਆਂ?
ਹੁਣ ਸਾਨੂੰ ਦੋ ਮਹੀਨੇ ਹੋ ਗਏ। ਜਾਣੀ ਦੀ ਜ਼ਿਆਦਾ ਹੀ ਸੀਗੀਆਂ ਨਾਲ ਦਾ ਬਲੋਕ, ਜਾਣੀ ਦੀ ਸਾਰੇ ਨੂੰ ਸੀਗੀਆਂ।
ਅੱਛਾ, ਕੀ ਕਹਿੰਦੇ ਸੀ ਡਾਕਟਰ ਫਿਰ ਏਮਜ਼ ਵਾਲੀ ਜਾਂ ਕਿਤੋਂ ਹੋਰ ਦਿਖਾਇਆ ਹੋਣਾ?
ਇਹਨਾਂ ਦਾ ਬਾਈਪਾਸ ਕਰਨਾ ਪਊਗਾ।
ਅੱਛਾ, ਫਿਰ ਤਾਂ ਜ਼ਿਆਦਾ ਸੀ ਪ੍ਰੋਬਲਮ, ਬਾਈਪਾਸ
ਹਾਂ, ਬਾਈਪਾਸ ਦੱਸਿਆ ਸੀਗਾ। ਜਾਣੀ ਦੀ ਉਹ ਐਂਜੀਓਗ੍ਰਾਫ ਕੀਤੀ ਸੀਗੀ, ਕਰਾ ਲਈ ਸੀ, ਉਹਦੇ ਨਾਲ ਵੀ ਜਾਣੀ ਦੀ ਫਰਕ ਨਹੀਂ ਪਿਆ ਸੀ।
ਐਂਜੀਓਗ੍ਰਾਫੀ ਕਰਾ ਲਈ ਸੀ? ਹੂੰ
ਤੇ ਉਹ ਬਾਈਪਾਸ ਜੋ ਦੱਸਦੇ, ਫਿਰ ਅਸੀਂ ਡਰ ਗਏ। ਇੱਥੇ ਜੋ ਵੇਖਿਆ, ਹੁਣ ਦੋ ਮਹੀਨੇ ਹੋ ਗਏ, ਜਮਾਂ ਸਹੀ ਹੈ।
ਅੱਛਾ, ਦੋ ਮਹੀਨੇ ਹੋਏ ਇਸ ਨੂੰ ਆਏ ਨੂੰ।
ਜਮਾਂ ਹੀ ਦੋ ਮਹੀਨੇ, ਜਾਣੀ ਮਹੀਨੇ ਸਾਨੂੰ ਪੂਰਾ ਫਰਕ ਪੈ ਗਿਆ ਸੀ।
ਅੱਛਾ।
ਛਾਤੀ 'ਚ ਦਰਦ ਹੋਣੋਂ ਹਟ ਗਿਆ, ਖੱਬੀ ਬਾਂਹ 'ਚ ਹੋਣੋਂ ਹਟ ਗਿਆ, ਤੇ ਹੁਣ ਦੋ ਮਹੀਨੇ ਹੋ ਗਏ, ਜਮਾਂ ਠੀਕ ਆ।
ਹੂੰ ਕਰਾ ਰਹੇ ਹੋ।
ਚੌਥੀ ਵਾਰ ਆ ਰਿਹਾ ਜੀ।
ਕੀ ਪ੍ਰੋਬਲਮ ਕੀ ਸੀ?
ਮੈਨੂੰ ਹਾਰਟ ਦੀ ਤੀ ਜੀ।
ਹਾਰਟ ਦੀ ਉਮਰ ਕਿੰਨੀ ਤੁਹਾਡੀ?
ਮੇਰੀ ਹੈਗੀ ਬੱਤੀ ਸਾਲ ਜੀ।
ਬੱਤੀ ਸਾਲ ਦੀ ਉਮਰ ਚ ਹਾਰਟ ਦੀ ਪ੍ਰੋਬਲਮ?
ਹਾਂਜੀ ਹਾਂਜੀ।
ਕਿੰਨੇ ਕੀ ਡਾਕਟਰ ਨੇ ਕੀ ਦੱਸਿਆ?
ਮੇਰਾ ਸਾਹ ਸੂਹ ਵੱਜਦਾ ਸੀ ਤੇ ਚੜ੍ਹਦਾ ਸੀ ਜੀ, ਧੜਕਣ ਧੁੜਕਣ ਵੱਧ ਜਾਂਦੀ ਤੀ।
ਹੂੰ ਹੂੰ
ਡਾਕਟਰ ਸਾਹਿਬ ਨੇ ਦਵਾਈ ਕਹਿੰਦੇ ਵੀ ਦਵਾਈ ਖਾਣੀ ਪਊ ਤੁਹਾਨੂੰ ਉਮਰ ਭਰ ਵਾਂਗੂ ਜੀ।
ਅੱਛਾ, ਹੁਣ ਤੁਸੀਂ ਤੀਜੀ ਵਾਰ ਆਏ ਕਿ ਚੌਥੀ ਵਾਰ?
ਚੌਥੀ ਵਾਰ ਆ ਰਿਹਾ ਜੀ।
ਕੀ ਫਰਕ ਲੱਗਦਾ ਹੁਣ?
ਮੈਨੂੰ ਹੈਗਾ ਵੀਹ ਪਰਸੈਂਟ ਫਰਕ ਜੀ।
ਵੀਹ ਪਰਸੈਂਟ ਤਿੰਨ ਵਾਰੀ ਕਾੜਾ ਲੈਣ ਨਾਲ?
ਹਾਂਜੀ ਹਾਂ।
ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੈਨੂੰ ਹਾਰਟ ਪ੍ਰੋਬਲਮ ਸੀ, ਮੇਰੇ ਹਾਰਟ ਆਰਟਰੀਜ਼ ਬਲੌਕ ਸੀ ਤਿੰਨੇ, ਤੇ ਦਿੱਕਤ ਆਉਂਦੀ ਸੀ ਤੁਰਨੇ ਫਿਰਨੇ 'ਚ।
ਹੂੰ ਤੇ ਹੁਣ ਇੱਥੇ ਆ ਰਹੇ ਹੋ, ਕੀ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਅ, ਕਾਫੀ ਜ਼ਿਆਦਾ।
ਅੱਛਾ, ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ?
ਹਾਂ, ਬਹੁਤ ਵਧੀਆ ਫੀਲ ਹੋ ਰਿਹਾ ਮ- ਮਤਲਬ ਫਿਲਹਾਲ ਮੈਨੂੰ ਕੋਈ ਜਿਵੇਂ ਮੈਨੂੰ ਐਂ ਲੱਗਦਾ ਵੀ ਹੁਣ ਗੱਡੀ ਰੁੜ
ਆਪਦੇ ਦਿਲ ਨੂੰ ਮੰਨਦਾ ਯਾਰ ਵੀ ਜਿਉਂਦਾ ਨਹੀਂ ਕਰਦਾ ਉਹ।
ਕਿਵੇਂ ਤੁਸੀਂ ਕੀ ਕਰੇ?
ਮੈਂ ਆਦਾ ਵੀ ਆਏ ਦੇ ਦਿਲ ਨੂੰ ਲੱਗਦਾ, ਪਹਿਲਾਂ ਤਾਂ ਐ ਸੀ ਵੀ ਪਤਾ ਨਹੀਂ ਫ- ਕੱਟਾਂਗੇ ਕਿ ਨਹੀਂ।
ਬਿਲਕੁਲ ਬਿਲਕੁਲ, ਇਹੀ ਕਹਾਣੀ ਹੈ।
ਹੁਣ ਜਿਹੜੀ ਚੀਜ਼ ਹੈ, ਹੁਣ ਐ ਲੱਗਦਾ ਵੀ ਭਾਈ ਪ੍ਰਮਾਤਮਾ ਨੇ ਦੁਬਾਰੇ ਜ਼ਿੰਦਗੀ ਦਿੱਤੀ ਆ, ਮਹਾਰਾਜ ਨੇ ਕੋਈ ਸੁਣੀ ਹੈਗੀ ਵੀ
ਪਹਿਲਾਂ
ਅੱਛਾ, ਵੀ ਉਮਰ ਵੱਧ ਗਈ ਆਪਣੇ ਆਪ ਮੈਂ।
ਉਮਰ ਬਦਲ ਉਹ ਆਪ ਦੇ ਮਹਿਸੂਸ ਕਰ।
ਹਾਂ ਵੀ ਹੁਣ ਹੁਣ ਜੀਣ ਵਾਲੀ ਉਮੀਦ ਹੈ ਨਾ ਜੋ ਉਹ ਵੱਧ ਗਈ ਵੀ।
ਅੱਛਾ, ਤੁਹਾਨੂੰ ਵੀ? ਅੱਛਾ ਅੱਛਾ, ਪਹਿਲਾਂ ਪਹਿਲਾਂ ਭੁਲੇਖਾ ਰਹਿੰਦਾ ਸੀ ਪਤਾ ਨਹੀਂ ਕਦੋਂ ਮਰ ਜਾਣਾ।
ਨਹੀਂ ਨਹੀਂ, ਪ- ਪਹਿਲਾਂ ਇਹ ਭੁਲੇਖਾ ਹੀ ਸੀ ਵੀ ਦੇਖੋ ਕਿ- ਕਿ- ਕਿਤੇ ਪਟਾਕਾ ਪੈ ਜੇ।
ਅੱਛਾ, ਕਦੋਂ ਪਟਾਕਾ ਪੈ ਜਾਣਾ ਹੈ।
ਡਾਕਟਰ ਵੀ ਕਹਿੰਦੇ ਸੀ ਤੂੰ ਬਾਹਰ ਨਾ ਜਾਈਂ, ਤੈਨੂੰ ਅਟੈਕ ਪੈ ਜਾਊਗਾ, ਕਦੇ ਤੂੰ ਰਾਤ ਨੂੰ ਇਕੱਲਾ ਨਾ ਸੋਈ, ਅਟੈਕ ਪੈ ਜਾਊਗਾ।
ਬਾਹ ਬਾਥਰੂਮ ਨੂੰ ਕੁੰਡੀ ਨਾਲ ਆਈ, ਕਮਰੇ ਨੂੰ ਕੁੰਡੀ ਨਾਲ ਆਈ, ਸੋਤਰੀਆਂ ਦੀ ਗੱਲਾਂ ਕਰਦੇ ਸੀ। ਹੁਣ ਮੈਨੂੰ ਕੋਈ ਡਰ ਨਹੀਂ ਲੱਗਦਾ। ਮੈਨੂੰ ਹੁਣ ਵਧੀਆ ਫੀਲ ਹੋ ਰਿਹਾ, ਯਾਨੀ ਮੈਂ ਦੌੜ ਲਾ ਸਕਦਾ ਪੂਰੀ ਚਾਲੀ ਦੀ ਸਪੀਡ ਵਾਲੀ।
ਅੱਛਾ। ਹਾਂਜੀ ਮਿੱਤਰੋ, ਜੇ ਤਾਂ ਜੇਕਰ ਤੁਹਾਨੂੰ ਹਾਰਟ ਦੀ ਕੋਈ ਦਿੱਕਤ ਹੈ ਜਾਂ ਕਿ ਹਾਰਟ ਬਲੋਕਜ ਹੈ, ਅ, ਤਾਂ ਕੋਈ ਵੀ ਨਾੜ ਤੁਹਾਡੀ ਬਲੌਕ ਹੈ, ਤਾਂ ਇੱਥੇ ਕਲੀਨਿਕ ਬਾਬੇ ਦੇ ਪਹੁੰਚ ਕੇ ਤੁਸੀਂ ਮੈਡੀਸਨ ਲੈ ਸਕਦੇ ਹੋ, ਜੋ ਕਿ ਲੱਖਾਂ ਲੋਕ ਇੱਥੇ ਠੀਕ ਹੋ ਰਹੇ ਨੇਗੇ। ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਾਵਾਂਗੇ ਅੰਦਰ ਜਾ ਕੇ, ਲੋਕਾਂ ਦਾ ਕੀ ਕਹਿਣਾ ਗਾ, ਕਿਉਂਕਿ ਕਾਫੀ ਲੋਕ ਇੱਥੇ ਜਾ ਇੱਥੇ ਆ ਕੇ ਠੀਕ ਹੋ ਜਾਂਦੇ ਨੇ। ਆਜੋ ਗੱਲਬਾਤ ਕਰਾਉਂਦੇ ਹਾਂ। ਹਾਂਜੀ ਮਿੱਤਰੋ, ਆਪਾਂ ਅੰਦਰ ਪਹੁੰਚ ਚੁੱਕੇ ਹਾਂ, ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਲੋਕ ਪਹੁੰਚੇ ਹੋਏ ਨੇ ਉਹਨਾਂ ਦਾ ਕੀ ਕਹਿਣਾ ਗਾ, ਜਿਹੜੇ ਇੱਥੋਂ ਦਵਾਈ ਲੈ ਰਹੇ ਨੇ ਉਹਨਾਂ ਦਾ ਕੀ ਕਹਿਣਾ ਗਾ ਕਿ ਹਾਰਟ ਬਲੌਕਸ ਕਿੰਨੀ ਕੁ ਠੀਕ ਹੁੰਦੀ ਹੈ ਤੇ ਕਿੰਨੀ ਕੁ ਨਹੀਂ ਹੁੰਦੀ, ਉਹ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕਿਹੜੀ ਜਗ੍ਹਾ ਤੋਂ ਆਏ ਜੀ
ਸਤਿ ਸ੍ਰੀ ਅਕਾਲ ਜੀ। ਮੈਂ ਜੀ ਰਾਮਸਰੇ ਤੋਂ ਆਇਆ, ਰਾਮੇ ਕੋਲੇ।
ਤੇ ਕੀ ਪ੍ਰੋਬਲਮ ਕੀ ਸੀ ਜੀ?
ਮੇਰੇ ਸਟੈਂਟ ਪਏ ਸੀ ਜੀ।
ਸਟੰਟ ਪਿਆ ਹੋਇਆ ਤੁਹਾਡਾ।
ਹੂੰ, ਦੋ।
ਅੱਛਾ, ਅ, ਹੁਣ ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ?
ਮੈਂ ਤੀਜੀ ਵਾਰ ਆਇਆ ਹੁਣ।
ਤੀਜੀ ਵਾਰ ਆ ਰਹੇ ਹੋ, ਤੇ ਕਿਵੇਂ ਲੱਗਦਾ ਹੁਣ, ਕੋਈ ਫਰਕ ਹੈਗਾ ਜੀ?
ਹੂੰ। ਫਰਕ ਮਤਲਬ ਵੀ ਉਹ ਦਵਾਈ ਤਾਂ ਮੇਰੀ ਚੱਲਦੀ ਆ ਨਾਲ ਬਾਂਡਰ ਸਾਹਿਬ ਦੀ, ਤਾਂ ਜਿਹੜੀ ਬਾਂਡਰ ਸਾਹਿਬ ਨੇ ਦਿੱਤੀ ਆ ਹੀਰੋ ਹਾਰਟ 'ਚ।
ਅੱਛਾ ਜੀ। ਹੂੰ ਹੂੰ
ਅਤੇ ਇਹ ਦਵਾਈ ਨਾਲ ਮੈਨੂੰ, ਮੈਂ ਪਹਿਲਾਂ ਤੁਰ ਨਹੀਂ ਸਕਦਾ, ਮੇਰਾ ਦਮ ਚੜ੍ਹਦਾ ਸੀਗਾ, ਉੱਚਾ ਪੌੜੀਆਂ ਨਹੀਂ ਚੜ੍ਹ ਸਕਦਾ ਸੀ।
ਅੱਛਾ ਜੀ। ਨਹੀਂ ਚੱਲ ਸਕਦੇ ਸੀ। ਅੱਛਾ।
ਹੁਣ ਮੈਂ ਮਤਲਬ ਵੀ ਖੇਤ ਜਾਂਦਾ ਗੱਡੀ ਲੈ ਕੇ ਅਤੇ ਮਤਲਬ ਉੱਥੇ ਕਿਲੋ ਕਿਲੋਮੀਟਰ ਬਾਟ ਤੁਰਿਆ ਫਿਰਦਾ ਮੈਂ, ਕੋਈ ਘਬਰਾਹਟ ਤੇ ਨੀਂਦ ਪੂਰੀ ਆਉਂਦੀ ਆ, ਸਭ ਕੁਛ ਵਧੀਆ ਹੁਣ ਮੈਨੂੰ।
ਹੂੰ ਕੋਈ ਘਬਰਾਹਟ ਵਗੈਰਾ ਕੁਛ? ਹੂੰ ਤੇ ਭੁੱਖ ਵਗੈਰਾ ਵਧੀਆ ਲੱਗਦੀ ਹੈ?
ਭੁੱਖ ਵਧੀਆ ਲੱਗਦੀ ਹੈ।
ਪਹਿਲਾਂ ਨਾਲੋਂ ਕਿੰਨਾ ਕੁ ਮਹਿਸੂਸ ਕਰ ਰਹੇ ਹੋ ਕਿੰਨਾ?
ਮੈਨੂੰ ਮਹਿਸੂਸ ਲੱਗਦਾ ਯਾਰ, ਮੈਨੂੰ ਤਾਂ ਪੈਂਦਾ ਐਂ ਲੱਗਦਾ ਵੀ ਪੱਚੀ ਤੀਹ ਪੈਸੇ ਮੁੱਲ।
ਹੁਣ ਫਿਕਰ ਜਿਹਾ ਨਹੀਂ ਹੋ ਰਿਹਾ ਵੀ ਮੈਂ ਸਟੰਟ ਪਹਿਲਾਂ ਪਵਾ ਲਿਆ ਜੇ ਕਿਤੇ
ਨਹੀਂ, ਉਹ ਤਾਂ ਚੱਲ ਪੈਣਾ ਹੀ ਸੀਗਾ, ਉਹ ਤਾਂ ਜਿਹੜੀ ਚੀਜ਼ ਤੁਰਤ ਅਚਾਨਕ ਉਦੋਂ ਮਤਲਬ ਐਮਰਜੈਂਸੀ ਜਦੋਂ ਹੋ ਗਿਆ ਤੜਕੇ, ਉਹਨਾਂ ਨੇ ਤਾਂ ਮਤਲਬ ਏਮਜ ਵਾਲਿਆਂ ਨੇ ਮੈਨੂੰ ਕਹੀ ਦਿੱਤਾ ਸੀ ਵੀ ਸਾਡੇ ਕੋਲ ਤਾਂ ਮਸ਼ੀਨ ਹੈ ਨਹੀਂ ਗੀ, ਵੀ ਸਾਨੂੰ ਦੱਸੋ ਵੀ ਕੀ ਕਿਹਦੇ 'ਤੇ ਕੱਟੀਏ ਅਸੀਂ ਬਠਿੰਡੇ।
ਐਮਰਜੈਂਸੀ ਸੀ? ਹੂੰ ਹੂੰ ਅੱਛਾ।
ਮੈਂ ਫਿਰ ਮਿਕਸ ਵਾਲਾ ਉਹਨਾਂ ਪਹਿਲਾਂ ਉਹ ਆਖਦੇ ਸੀ ਵੀ ਕਿਹੜੇ 'ਚ ਕਰਾਉਣਾ ਤੁਸੀਂ ਦੱਸੋ, ਦੇਸ਼ 'ਚ ਜਾਂ ਮਤਲਬ ਦਿੱਲੀ ਵਾਲਿਆਂ ਦੇ ਜਾਂ ਮਤਲਬ, ਅਤੇ ਮਿਕਸ ਵਾਲਿਆਂ ਤੋਂ ਪਹਿਲਾਂ ਮੈਂ ਉਦੋਂ ਕਰੋਨਾ ਹੋ ਗਿਆ ਸੀ ਮੈਨੂੰ।
ਹੂੰ ਬਿਲਕੁਲ। ਹੁਣ ਵੈਦ ਜੀ ਕਹਿ ਰਹੇ ਨੇ ਅੰਗਰੇਜ਼ੀ ਦਵਾਈਆਂ ਤੋਂ ਖਹਿੜਾ ਛੁੱਟ ਜੂਗਾ।
ਇਹ ਕਹਿੰਦੇ ਨੇ ਵੀ ਹੌਲੀ ਹੌਲੀ ਸਾਲ ਛੇ ਮਹੀਨੇ ਤੁਹਾਨੂੰ ਆਪਦੀ ਆਪ ਹੀ ਡਾਕਟਰ ਬੰਦ ਕਰਨਗੇ। ਬੰਦ ਇਹਨਾਂ ਨੇ ਕੀਤਾ ਨਹੀਂ ਕੁਛ ਐਵੇਂ ਕਿ ਅਤੇ ਆਪਦੀ ਆਪ ਮੈਂ ਇੱਕ ਗੋਲੀ ਦਾ ਜ਼ਰੂਰ ਫਰਕ ਪਾਤਾ, ਜਿਹੜੀ ਅੱਗੇ ਦੋ ਟਾਈਮ ਲੈਂਦਾ ਸੀ ਮੈਂ ਇੱਕ ਟਾਈਮ ਲੈਣ ਲੱਗ ਗਿਆ।
ਠੀਕ ਹੈ ਜੀ। ਅੱਛਾ, ਮਤਲਬ ਦਵਾਈ ਘਟਾ ਦੀ ਅੱਗੇ ਨਾਲੋਂ।
ਮੈਂ ਇਹ ਦੋ ਦੀ ਬਜਾਏ ਇੱਕ ਟਾਈਮ ਲੈਣ ਲੱਗ ਗਿਆ, ਮਤਲਬ ਵਿੱਚ ਦੋ ਗੋਲੀਆਂ ਦੋ ਟਾਈਮ ਲੈਂਦਾ ਸੀ, ਦੂਜੀ ਦਾ ਇੱਕ ਟਾਈਮ ਵੀ ਚੱਲਦੀ ਸੀ, ਉਹ ਮੈਂ ਆਪਦੀ ਆਪ ਇੱਕ ਇੱਕ ਟਾਈਮ ਲੈਣ ਲੱਗ ਗਿਆ ਹੁਣ ਇਹ ਤੋਂ ਬਾਅਦ।
ਠੀਕ ਹੈ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੂਸੇ ਤੋਂ ਆਏ।
ਅਹ ਕਿੰਨੀ ਵਾਰ ਆ ਰਹੇ ਹੋ ਤੁਸੀਂ?
ਮੈਂ ਜੀ ਸਤਾਰਾਂ ਅਠਾਰਾਂ ਵਾਰੀ ਆ ਗਈ।
ਤੇ ਕੀ ਪ੍ਰੋਬਲਮ ਕੀ ਸੀ ਤੇ ਹੁਣ ਕਿਵੇਂ ਮਹਿਸੂਸ ਕਰ ਰਹੇ ਹੋ?
ਮੈਨੂੰ ਹਾਰਟ ਦੀ ਸਮੱਸਿਆ ਸੀਗੀ, ਹੁਣ ਮੈਂ ਬਿਲਕੁਲ ਠੀਕ ਹਾਂ ਜੀ, ਤੰਦਰੁਸਤ।
ਬਿਲਕੁਲ ਤੰਦਰੁਸਤ।
ਹਾਂਜੀ ਹਾਂਜੀ।
ਅੰਗਰੇਜ਼ੀ ਦਵਾਈ ਜਾਂ ਚੱਲਦੀ ਹੈ?
ਅੰਗਰੇਜ਼ੀ ਮੈਂ ਬਹੁਤ ਘਟਾਤੀ ਜੀ।
ਸਟੰਟ ਪਿਆ ਪਹਿਲਾਂ?
ਨਹੀਂ ਨਹੀਂ ਜੀ, ਕਹਿੰਦੇ ਸੀਗੇ, ਮੈਂ ਮਤਲਬ ਵੀ ਇੱਧਰ ਹੋ ਗਈ ਸੀਗੀ, ਫਿਰ ਮੈਂ ਕੋਈ ਲੋੜ ਹੀ ਨਹੀਂ ਪਈ ਮੈਨੂੰ।
ਅੱਛਾ, ਹੁਣ ਦੁਬਾਰੇ ਟੈਸਟ ਕਰਾਇਆ ਕੋਈ?
ਹਾਂਜੀ, ਨਾਰਮਲ ਹੈ, ਬਿਲਕੁਲ ਨਾਰਮਲ ਹੈ, ਬਿਲਕੁਲ ਜੀ।
ਨਾਰਮਲ ਹੈ? ਬਿਲਕੁਲ ਨਾਰਮਲ ਹੈ। ਮਤਲਬ ਹੁਣ ਵੈਦ ਜੀ ਕੀ ਕਹਿੰਦੇ ਫਿਰ, ਕਿੰਨਾ ਟਾਈਮ ਆਉਣਾ ਪਊ?
ਇਹ ਤਾਂ ਕਹਿੰਦੇ ਵੀ ਹਾਲੇ ਖਾ ਲਓ ਤੁਸੀਂ, ਮਤਲਬ ਵੀ ਮੈਂ ਹੀ ਥੋੜ੍ਹਾ ਜਿਹਾ ਕਹਿੰਦੀ ਸੀ ਵੀ ਚੱਲ ਬੰਦ ਕਰ ਦੇਣ, ਮੈਂ ਠੀਕ ਹੈਗੀ।
ਅੱਛਾ, ਕੀ ਕਹੋਗੇ ਵੀਡੀਓ ਦੇਖਣ ਵਾਲਿਆਂ ਨੂੰ? ਬਿਲਕੁਲ
ਮੈਂ ਤਾਂ ਇਹ ਕਹੂੰਗੀ ਜੀ, ਵੱਧ ਤੋਂ ਵੱਧ ਇੱਧਰ ਆਉਣ ਜੀ ਅੰਗਰੇਜ਼ੀ ਡਾਕਟਰ।
ਵੀ ਸਟੰਟ ਤੋਂ ਪਾਸਾ ਜੀ।
ਹਾਂਜੀ ਹਾਂਜੀ, ਤੇ ਆਪਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਜੀ ਇੱਥੇ ਆ ਕੇ।
ਹੂੰ ਕਿਹੜੀ ਜਗ੍ਹਾ ਤੋਂ ਆਏ ਬਜ਼ੁਰਗੋ, ਕਿਹੜੀ ਜਗ੍ਹਾ ਤੋਂ ਆਏ ਹੋ?
ਹਰਿਆਣੇ ਤੋਂ।
ਕਿ- ਕਿੱਥੋਂ?
ਹਰਿਆਣਾ, ਹਰਿਆਣਾ।
ਹਰਿਆਣੇ ਤੋਂ।
ਹਾਂਜੀ।
ਅੱਛਾ ਯਾਰ, ਕੀ ਪ੍ਰੋਬਲਮ ਕੀ ਹੈਗੀ?
ਨਸ ਬਲੋਕ।
ਹਾਂਜੀ, ਡਿਸਕ ਨਸ ਬਲੋਕ।
ਨਸ ਬਲੋਕ ਹੈ, ਨਸ ਬਲੋਕ ਹੈ, ਨਸ।
ਤੁਸੀਂ ਦੱਸ ਦਿਓ। ਅੱਛਾ, ਨਸ ਬਲੋਕ ਹੈ।
ਹਾਂ, ਇਹਨਾਂ ਦੀਆਂ ਬ- ਤਿੰਨ ਨਸਾਂ ਬਲੋਕ ਨੇ ਤੇ ਇੱਕ ਦੋ ਤਾਂ ਮਤਲਬ ਹੰਡਰਡ ਪਰਸੈਂਟ ਸੀ, ਇੱਕ ਨੱਬੇ ਪਰਸੈਂਟ ਸੀ।
ਹੂੰ ਹੂੰ ਹੂੰ
ਫਿਰ ਬਾਈਪਾਸ ਇਹਨਾਂ ਨੂੰ ਦੱਸੀ ਸੀਗੀ, ਤਾਂ ਹੁਣ ਮਤਲਬ ਅਸੀਂ ਬਾਈਪਾਸ ਤਾਂ ਕਰਾਉਣੀ ਨਹੀਂ ਸੀਗੀ, ਮੈਂ ਹਾਂ ਏਜ ਦਾ ਫੈਕਟਰ ਹੈਗਾ ਤੇ ਇਸ ਕਰਕੇ ਫਿਰ ਤੁਹਾਡੇ YouTube ਤੋਂ ਦੇਖਿਆ ਸੀਗਾ, ਫਿਰ ਉਸ ਤੋਂ ਮਗਰ ਅਸੀਂ ਪਹਿਲੇ ਕੁਰੂਕਸ਼ੇਤਰ ਗਏ ਸੀ, ਫਿਰ ਇਹ ਹੁਣ ਲਗਾਤਾਰ ਇੱਥੇ ਆ ਰਿਹਾ, ਚੌਥੀ ਪੰਜਵੀਂ ਵਾਰ ਹੋ ਗਿਆ ਇਹ।
ਹੂੰ
ਕਾਫੀ ਫਰਕ ਹੈ। ਇਹਨਾਂ ਨੂੰ ਸਾਹ ਦੀ ਦਿੱਕਤ ਸੀਗੀ, ਮਤਲਬ ਉਹ ਵੀ ਚਾਲ ਤੋਰਾ ਤੋਰਾ ਫਿਰਾ ਦੇਖੀਏ ਤਾਂ ਵੀ ਉਹ ਵੀ ਉਹਦੇ 'ਚ ਵੀ ਇੰਪਰੂਵਮੈਂਟ ਹੈਗੀ ਹੈ ਤੇ ਨਾਲੇ ਮਤਲਬ ਠੀਕ ਹੈ, ਮਤਲਬ ਕੋਰਸ ਪੂਰਾ ਕਰਨ ਤੋਂ ਬਾਅਦ ਜਦੋਂ ਟੈਸਟ ਕਰਾਂ।
ਹੂੰ ਹੂੰ ਹੁਣ ਕੋਈ ਘਬਰਾਹਟ ਵਗੈਰਾ ਜਾਂ ਕੁਛ ਇਸ ਤਰ੍ਹਾਂ ਦਾ ਜਾਂ?
ਨਹੀਂ, ਇੰਪਰੂਵਮੈਂਟ ਕਾਫੀ ਹੈ।
ਅੱਛਾ
ਥੋੜ੍ਹੀ ਏਜ ਦਾ ਫੈਕਟਰ ਸੀਗਾ, ਨਾਲੇ ਕੁਝ ਬਲੋਕਿੰਗ ਜ਼ਿਆਦਾ ਸੀ ਤੇ ਟਾਈਮ ਥੋੜ੍ਹਾ ਲੱਗੇਗਾ, ਬਟ ਤਿੰਨ ਮਹੀਨਿਆਂ ਤੋਂ ਬਾਅਦ ਜਦੋਂ ਟੈਸਟ ਕਰਾਉਣਗੇ ਉਦੋਂ ਪਤਾ ਲੱਗੇਗਾ। ਹਾਲੇ ਤਾਂ ਟਾਈਮ ਦੋ ਕੁ ਮਹੀਨੇ ਹੋਏ ਆ ਇਹਨਾਂ ਨੂੰ ਦਵਾਈ।
ਅੱਛਾ, ਬਾਈਪਾਸ ਦੱਸ ਦੱਸੀ ਸੀ ਤੁਸੀਂ, ਕਰਵਾਈ ਨਹੀਂ?
ਹਾਂ, ਬਾਈਪਾਸ ਦੱਸੀ ਸੀਗੀ ਉਹਨੂੰ। ਨਹੀਂ, ਫਿਰ ਕਰਵਾਈ ਨਹੀਂ ਹੈ, ਵੈਸੇ ਪੈਨਲ 'ਚ ਸੀਗਾ ਗੌਰਮੈਂਟ ਦੇ ਜੀ, ਪਰ ਰਿਸਕ ਕਿਉਂ ਲੈਣਾ, ਮੈਂ ਕਿਹਾ ਏਜ ਦੇ ਨਾਲ ਨਾਲ।
ਹੁਣ ਕਿਵੇਂ ਲੱਗਦਾ ਇਹਨਾਂ ਦੀ ਸਿਹਤ 'ਚ ਕੀ ਫਰਕ ਲੱਗਦਾ?
ਨਹੀਂ, ਫਰਕ ਹੈ, ਕਾਫੀ ਫਰਕ ਹੈ, ਇੰਪਰੂਵਮੈਂਟ ਹੈ।
ਲੱਗਦਾ ਵੀ ਹੁਣ ਕੋਈ ਬਾਈਪਾਸ ਦੀ ਲੋੜ ਨਹੀਂ ਪੈਣੀ?
ਨਹੀਂ, ਹਾਂ, ਇਹ ਹੈ ਵੀ ਕਰਾਉਣੀ ਵੀ ਨਹੀਂ ਹੈ ਤਾਂ ਐਦਾਂ ਸਰਜੇ ਤਾਂ ਉਹ ਵਧੀਆ ਹੈ, ਬਚਣਾ ਚਾਹੀਦਾ ਮਤਲਬ ਬਾਈਪਾਸ ਤੋਂ।
ਅੱਛਾ ਅੱਛਾ, ਬਿਲਕੁਲ ਜੀ।
ਹਾਂਜੀ ਹਾਂ।
ਹਾਂਜੀ ਮਿੱਤਰੋ, ਵੈਦ ਸਾਹਿਬ ਨਾਲ ਗੱਲਬਾਤ ਕਰਾਉਣੀ ਹੈ ਕਿਉਂਕਿ ਜਿਹੜੇ ਲੋਕ ਨੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ। ਵੈਸੇ ਤਾਂ ਜੇ ਗੱਲ ਕਰੀਏ ਇਕੱਤੀ ਬੱਤੀ ਸਾਲਾਂ ਦੇ ਨੌਜਵਾਨ ਵੀ ਇੱਥੇ ਪਹੁੰਚ ਰਹੇ ਨੇ। ਐਡੀ ਦਿੱਕਤ ਪੈ ਰਹੀ ਹੈ ਲੋਕਾਂ ਨੂੰ ਹਾਰਟ ਦੀ ਬਲੌਕੇਜ ਦੀ, ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਇੱਥੇ ਮਰੀਜ਼ ਪਹੁੰਚ ਰਹੇ ਨੇ। ਆਪਾਂ ਵੈਦ ਜੀ ਨਾਲ ਗੱਲਬਾਤ ਕਰਾਂਗੇ ਤੇ ਇੱਕ ਕਾਫੀ ਲੋਕ ਜਿਹੜੇ ਇੱਥੋਂ ਠੀਕ ਹੋ ਕੇ ਜਾ ਰਹੇ ਵੀ, ਆਪਾਂ ਰਿਵਿਊ ਵੀ ਲੈਤਾ, ਜਿਹੜੇ ਕਾਫੀ ਲੋਕ ਪੂਰੀ ਤਰ੍ਹਾਂ ਠੀਕ ਹੋ ਚੁੱਕੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੇ ਵੈਦ ਜੀ ਕੀ ਕਹੋਗੇ, ਪੂਰੇ ਤੰਦਰੁਸਤ ਵੀ ਅੱਜ ਪਹੁੰਚੇ ਹੋਏ ਨੇ ਤੇ ਇੱਕ ਨੌਜਵਾਨ ਪਹੁੰਚਿਆ ਬੱਤੀ ਸਾਲਾਂ ਦਾ ਜੀ।
ਪਹਿਲਾਂ ਤਾਂ ਮਾਨਸਾ ਲਾਈਵ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬੜੀ ਵਾਰੀ ਆਏ, ਤੁਹਾਡਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਅਸੀਂ, ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ।
ਧੰਨਵਾਦ ਜੀ, ਧੰਨਵਾਦ। ਹਾਂਜੀ, ਧੰਨਵਾਦ। ਹਾਂਜੀ।
ਅਤੇ ਬਾਕੀ ਜਿਹੜਾ ਦੇਖੋ, ਜਿਹੜੇ ਹਾਰਟ ਦੇ ਮਰੀਜ਼ ਆ ਨਾ, ਅੱਜ ਦਾ ਖਾਣਾ ਪੀਣਾ ਐਸਾ ਹੋ ਗਿਆ ਕਿ ਸਾਡੇ ਕੋਲੇ ਚੌਵੀ ਪੱਚੀ ਸਾਲ ਦਾ ਬੱਚਾ, ਅਠਾਰਾਂ ਸਾਲ ਦਾ ਬੱਚਾ ਵੀ ਹਾਰਟ ਦਾ ਮਰੀਜ਼ ਬਣਿਆ ਪਿਆ।
ਹੂੰ ਜੀ।
ਜਦ ਕਿ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਹਾਰਟ ਦਾ ਮਰੀਜ਼ ਦੇਖਣ ਨੂੰ ਨਹੀਂ ਸੀ ਲੱਭਦਾ ਕਿਤੇ, ਸੁਣਨ ਨੂੰ ਵੀ ਨਹੀਂ ਸੀ ਲੱਭਦਾ ਹੁੰਦਾ।
ਨਹੀਂ ਜੀ, ਬਿਲਕੁਲ ਨਹੀਂ, ਪਤਾ ਵੀ ਨਹੀਂ ਸੀ ਕਿਸੇ ਨੂੰ।
ਅੱਜ ਕੱਲ੍ਹ ਇੱਕ ਨੋਰਮਲ ਵਸਤੂ ਹੈ। ਦਿੱਲੀ ਤੋਂ ਸਾਡੇ ਕੋਲ ਇੱਕ ਹਾਰਟ ਦਾ ਮਰੀਜ਼ ਚੱਲ ਰਿਹਾ, ਕੁਰੂਕਸ਼ੇਤਰ ਆਉਂਦਾ, ਉਹ ਬੱਚਾ ਚੌਵੀ ਸਾਲ ਦਾ, ਉਹਨੂੰ ਸਰਜਰੀ ਦੱਸੀ ਹੈ।
ਚੌਵੀ ਸਾਲ ਦੇ ਨੂੰ ਜੀ?
ਚੌਵੀ ਸਾਲ ਦੇ, ਉਹਦੀ ਵੀਡੀਓ ਵੀ ਪਈਆਂ ਹੋਈਆਂ ਨੇ ਕੁਰੂਕਸ਼ੇਤਰ ਦੇ ਵਿੱਚ, ਵੀਡੀਓ ਵੀ ਪਈਆਂ ਹੋਈਆਂ, ਪਰ ਹੁਣ ਉਹ ਕਾਫੀ ਹੱਦ ਤੱਕ ਠੀਕ ਹੈ।
ਅੱਛਾ ਜੀ, ਕਮਾਲ। ਹੂੰ ਜੀ।
ਹੁਣ ਜੇ ਚੌਵੀ ਸਾਲ ਦੇ ਬੱਚੇ ਦੀ ਸਰਜਰੀ ਹੋ ਗਈ ਤਾਂ ਆਪਣੀ ਜ਼ਿੰਦਗੀ ਸਰਵਾਈਵ ਕਰ ਸਕਦਾ
ਹੂੰ ਉਹਦੀ ਉਮਰ ਵੀ ਨਹੀਂ ਕੁਛ ਰਹਿਣੀ ਫਿਰ ਜੀ।
ਹੈ ਨਾ। ਹੁਣ ਇੱਥੇ ਇੱਕ ਭੈਣ ਜੀ ਆਈ ਆ, ਬ੍ਰਦਰ ਆਏ ਨੇ ਕਿ ਜੈ ਪਤਾ ਨਹੀਂ ਇੱਥੋਂ ਕਿਤੋਂ ਨੇੜੇ ਤੇੜਿਓਂ, ਉਹ ਮੇਰਾ ਖਿਆਲ ਭਾਜੀ ਦੀ ਉਮਰ ਚਾਲੀ ਇਕਤਾਲੀ ਸਾਲ ਹੈ, ਉਹਨਾਂ ਦੀ ਸਰਜਰੀ ਹੋ ਗਈ, ਉਹਨਾਂ ਨੂੰ ਫੇਰ ਬਲੋਕਜ ਹੋ ਗਈ।
ਹੂੰ ਜੀ ਜੀ।
ਜਦੋਂ ਇੱਕ ਵਾਰੀ ਸਰਜਰੀ ਹੋ ਗਈ, ਫੇਰ ਬਲੋਕਜ ਹੋਣ ਦਾ ਕਾਰਨ ਕੀ ਬਣਿਆ ਕਿ ਉਹਨਾਂ ਨੇ ਪਰਹੇਜ਼ ਨਹੀਂ ਰੱਖੇ।
ਹੂੰ ਹੂੰ ਇੱਕ ਬਜ਼ੁਰਗ ਹੈ ਜੀ, ਵੈਸੇ ਮੈਂ ਨਾ ਵੀਡੀਓ ਦੇ ਵਿੱਚ ਸ਼ਾਰਟ ਲਾਉਂਗਾ ਜੀ, ਹੁਣ ਉਹ ਸ਼ਾਰਟ ਲਾਉਂਗਾ ਉਸ ਬਜ਼ੁਰਗ ਦੀ ਸਪੈਸ਼ਲ ਵੀਡੀਓ ਲਾਉਂਗਾ ਜੀ ਮੈਂ। ਉਹ ਬਿਲਕੁਲ ਤੰਦਰੁਸਤ ਹੈ ਜੀ, ਅੱਜ ਮਰੀਜ਼ ਲੈ ਕੇ ਆ ਰਿਹਾ ਜੀ। ਉਹ ਉਹ ਕਹਿੰਦਾ ਮੈਂ ਕਹਿੰਦਾ ਜਮੀ ਅੰਗਰੇਜ਼ੀ ਦਵਾਈ ਕਹਿੰਦਾ ਕੁਝ ਵੀ ਨਹੀਂ ਲੈ ਰਿਹਾ ਕਹਿੰਦਾ ਜੀ ਮੈਂ, ਸਟੰਟ ਵੀ ਪਿਆ ਜੀ ਕਹਿੰਦਾ, ਕਹੀ ਜਾ ਕੇ ਕੰਮ ਕਰਦਾ ਜੀ ਕਹਿੰਦਾ ਮੈਂ।
ਬਿਲਕੁਲ, ਹਾਂ ਬਿਲਕੁਲ ਬਿਲਕੁਲ। ਹੁਣ ਬਾਪੂ ਬਿਲਕੁਲ ਅੰਗਰੇਜ਼ੀ ਕੋਈ ਦਵਾਈ ਨਹੀਂ ਲੈ ਰਿਹਾ, ਉਹਨੂੰ ਚਾਰ ਪੰਜ ਮਹੀਨੇ ਹੋ ਗਏ, ਉਹਨੇ ਬੜੇ ਪਰਹੇਜ਼ਾਂ ਨਾਲ ਦਵਾਈ ਖਾਧੀ ਹੈ, ਬੜੇ ਸਟ੍ਰਿਕਟਲੀ।
ਹਾਂਜੀ ਜੀ। ਹਾਂਜੀ, ਉਹਦਾ ਚੈਲੰਜ ਕਰੀ ਜਾਂਦਾ ਜੀ, ਜਵਾਕਾਂ ਨੂੰ ਵੀ ਚੈਲੰਜ ਕਰੀ ਜਾਂਦਾ, ਕਹਿੰਦਾ ਮੇਰੇ ਬਰੋਬਰ ਕਹੀ ਚਲਾਓ।
ਹਾਂ ਬਿਲਕੁਲ, ਉਹਨੇ ਦਵਾਈ ਦਾ ਜਿਹੜਾ ਪ੍ਰੋਪਰ ਉਹਦੀ ਡਾਇਗਨੋਜ ਸੀ ਨਾ, ਉਹਨੇ ਹਰ ਚੀਜ਼ ਦਾ ਪਰਹੇਜ਼ ਰੱਖਿਆ, ਜਿਵੇਂ ਜਿਵੇਂ ਉਹਨੂੰ ਸਮਝਾਇਆ ਗਿਆ ਉਹਨੇ ਉਵੇਂ ਉਵੇਂ ਕੀਤਾ, ਤਾਂ ਹੀ ਉਹ ਠੀਕ ਹੋਇਆ।
ਹਾਂਜੀ ਜੀ। ਹਾਂਜੀ ਹਾਂਜੀ।
ਵਿੱਚ ਕੇਸ ਤਾਂ ਹੀ ਕੁਛ ਖਰਾਬ ਰਹਿੰਦੇ ਆ ਕਿਉਂਕਿ ਅਸੀਂ ਜਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਦੇ ਹਾਂ, ਲੋਕਾਂ ਨੂੰ ਦੱਸਦੇ ਹਾਂ, ਉਹ ਨਹੀਂ ਕਰ ਪਾਉਂਦੇ।
ਹੂੰ
ਉਹ ਜਿਹੜੀ ਤਿੰਨ ਇੰਚ ਦੀ ਜੀਭ ਆ ਨਾ, ਇਹ ਤੀਹ ਸਾਲ ਉਮਰ ਬੰਦੇ ਦੀ ਘਟਾ ਵੀ ਦਿੰਦੀ ਆ, ਜੇ ਵਧਾ ਵੀ ਦਿੰਦੀ ਆ।
ਹੂੰ ਵਧਾ ਵੀ ਦੇ।
ਜੇ ਪਰਹੇਜ਼ ਕਰ ਲਓ ਵੱਧ ਜਾਣੀ ਆ।
ਹੂੰ ਵੱਧ ਜਾਣੀ ਜੀ, ਬਿਲਕੁਲ ਜੀ।
ਉਹ ਜਿਹੜੀ ਜੀਭ 'ਤੇ ਲੋਕਾਂ ਤੋਂ ਕੰਟਰੋਲ ਨਹੀਂ ਹੁੰਦਾ, ਇਹ ਸਾਡੇ ਇੰਡੀਆ ਦੀ ਸ- ਸਭ ਨਾਲੋਂ ਕਮੀ।
ਇਹ ਸੱਚ ਹੈ ਜੀ। ਇੱਕ ਬਜ਼ੁਰਗ ਵਿੱਚ ਬੋਲਿਆ ਜੀ ਉਹ ਰਿਵਿਊ ਦੇ ਵਿੱਚ, ਕਹਿੰਦਾ ਮੇਰੀ ਦਸ ਸਾਲ ਕਹਿੰਦਾ ਉਮਰ ਵੱਧ ਗਈ ਜੀ, ਕਹਿੰਦਾ ਇੱਥੇ ਆਉਣ ਨਾਲ।
ਇੱਕ ਹੁਣ ਇੱਥੇ ਬ- ਭਾਈ ਸਾਹਿਬ ਬੈਠੇ ਆ, ਮੇਰਾ ਖਿਆਲ ਪੰਤਾਲੀ ਕੁ ਸਾਲ ਦੀ ਉਮਰ ਆ ਉਹਨਾਂ ਦੀ ਭਾਜੀ ਦੀ।
ਹਾਂਜੀ।
ਉਹਨਾਂ ਨੂੰ ਚਾਰ ਪੰਜ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ।
ਜੀ।
ਅੱਜ ਕਹਿੰਦੇ ਮੈਂ ਲੱਸੀ ਪੀਣਾ ਇਕੱਲੀ।
ਹਾਂਜੀ।
ਬੜਾ ਮਨ ਨੂੰ ਦੁੱਖ ਲੱਗਿਆ ਵੀ ਪੰਜ ਮਹੀਨੇ ਹੋ ਗਏ ਤੂੰ ਪੈਸੇ ਵੀ ਲਾ ਰਿਹਾ, ਉਹ ਸਾਹਮਣੇ ਬੈਠੇ ਨੇਗੇ ਹਨਾ, ਤੂੰ ਆ ਵੀ ਰਿਹਾ, ਸਾਰਾ ਕੁਝ ਛੱਡਤਾ, ਇੱਕ ਲੱਸੀ ਤੇ ਆ ਕੇ ਤੇਰੀ ਗੱਲ ਗਿਰ ਗਈ ਹਨਾ।
ਜੀ। ਹੂੰ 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 ਸਹੀ ਜੀ। ਹੂੰ
ਵੀ ਲੱਸੀ ਕਿੱਡੀ ਕੁ ਵੱਡੀ ਚੀਜ਼ ਸੀ, ਤੁਸੀਂ ਉਹਦੇ ਪਿੱਛੇ ਪੈਸੇ ਦੀ ਅਹਿਮੀਅਤ ਵੀ ਨਹੀਂ ਸਮਝੀ।
ਹੂੰ
ਮਹੀਨੇ 'ਚ ਦੋ ਵਾਰੀ ਇੱਥੇ ਆ ਰਹੇ ਹੋ ਤੁਸੀਂ, ਪਰ ਆਪਣੀ ਜ਼ਿੰਦਗੀ ਦੀ ਅਹਿਮੀਅਤ ਵੀ ਨਹੀਂ ਸਮਝੇ, ਲੱਸੀ ਤੇ ਕੰਮ ਖਰਾਬ ਹੋਇਆ ਹੋਇਆ ਹਨਾ।
ਹੂੰ ਜ਼ਿੰਦਗੀ ਵੀ ਨਹੀਂ ਸਮਝੀ। ਹੂੰ ਹੂੰ
ਅੱਜ ਉਹਨਾਂ ਨੂੰ ਫੇਰ ਪ੍ਰੋਪਰ ਸਮਝਾਇਆ ਵੀ ਕੋਈ ਵੀ ਚੀਜ਼ ਆ ਜਿਹੜੀ ਤੁਹਾਡੇ ਸਰੀਰ ਲਈ ਹਾਨੀਕਾਰਕ ਹੋ ਗਈ, ਉਹ ਮਾੜੀ ਜਿਹੀ ਵੀ ਹਾਨੀਕਾਰਕ ਆ,
ਹੂੰ ਬਿਲਕੁਲ ਜੀ।
ਸਮਝ ਗਏ? ਇਹ ਇੱਕ ਜਿਹੜਾ ਵੀ ਸਰੀਰ ਦੇ ਵਿੱਚ ਕਦੇ ਜਿਹੜਾ ਵੀ ਵਾਇਰਸ ਆ ਗਿਆ ਨਾ, ਜਿੰਨਾ ਚਿਰ ਅਸੀਂ ਉਹਦੇ ਡਾਈਟ ਚਾਰਟ ਤੇ ਕੰਟਰੋਲ ਨਹੀਂ ਕਰਾਂਗੇ, ਉਹ ਠੀਕ ਹੀ ਨਹੀਂ ਹੋ ਸਕਦਾ।
ਹੂੰ ਹੂੰ
ਇਸ ਲਈ ਮੈਂ ਹਰ ਵੀਡੀਓ 'ਚ ਲੋਕਾਂ ਨੂੰ ਕਹਿਣਾ ਵੀ ਜੇ ਪਰਹੇਜ਼ ਕਰ ਸਕਦੇ ਹੋ ਭਰਾਵੋ ਸਾਡੇ ਕੋਲੇ ਤਾਂ ਆਵੋ, ਜੇ ਨਹੀਂ ਕਰ ਸਕਦੇ ਕੋਈ ਲੋੜ ਨਹੀਂ ਇੱਥੇ ਆਉਣ ਦੀ।
ਹੂੰ ਬਿਲਕੁਲ ਜੀ।
ਪਰਹੇਜ਼ਾਂ ਨੇ ਹੀ ਠੀਕ ਕਰਨਾ ਤੁਹਾਨੂੰ, ਕੁਦਰਤੀ ਚੀਜ਼ਾਂ ਨੇ ਹੀ ਠੀਕ ਕਰਨਾ।
ਹੂੰ ਹੂੰ
ਜਿਵੇਂ ਜਿਵੇਂ ਤੁਸੀਂ ਕੁਦਰਤ ਦੇ ਨਾਲ ਜੁੜਦੇ ਜਾਏਂਗੇ, ਅਸੀਂ ਕੁਦਰਤ ਦੇ ਨਾਲ ਹੀ ਜੋੜਦੇ ਹਾਂ।
ਬਿਲਕੁਲ ਜੀ।
ਅਸੀਂ ਕੋਈ ਦੁਨੀਆ ਤੋਂ ਵੱਖਰੇ ਨਹੀਂ ਹੈਗੇ। ਸਾਡੇ ਕੋਲੇ ਵੀ ਪੰਜਾਬ ਦੇ B M S G M S doctor ਨੇ,
ਹੂੰ
ਕੋਈ ਬਾਹਰੋਂ ਡਿਗਰੀਆਂ ਕਰਕੇ ਨਹੀਂ ਆਏ। ਵੀ ਜੇ ਲੋਕ ਠੀਕ ਹੋ ਰਹੇ ਆ, ਉਹਦਾ ਵੱਡਾ ਕਾਰਨ ਇਹੀ ਹੈ ਕਿ ਲੋਕ ਕੁਦਰਤ ਨਾਲ ਜੁੜ ਰਹੇ ਨੇ, ਡਾਈਟ ਚਾਰਟ 'ਤੇ ਚੱਲ ਰਹੇ ਨੇ।
ਬਿਲਕੁਲ ਜੀ, ਬਿਲਕੁਲ।
ਇਹ ਦੋ ਚੀਜ਼ਾਂ ਹੀ ਸਾਨੂੰ ਅੱਗੇ ਵਧਾ ਰਹੀਆਂ ਨੇ।
ਹੂੰ
ਜੇ ਹਰ ਮਰੀਜ਼ ਦਾ ਰਿਵਿਊ ਬੋਲਦਾ ਨਾ ਤਾਂ ਉਹਦੇ ਵਿੱਚ
ਅਸਲ ਵੈ ਜੀ ਕੁਦਰਤ ਦੇ ਨਾਲ ਟੁੱਟਣ ਦੇ ਕਾਰਨ ਵੱਡੇ ਇਹੀ ਹੋ ਸਕਦੇ ਨੇ ਹਨਾ, ਜਦੋਂ ਆਪਾਂ ਕੁਦਰਤ ਦੇ ਨਾਲ ਟੁੱਟ ਗਏ, ਮਿੱਟੀ ਦੇ ਭਾਂਡਿਆਂ ਨੂੰ ਟੁੱਟ ਗਏ, ਹੋਰ ਐਰਾ ਵਗੈਰਾ ਹੋਰ ਵਰਤਣ ਲੱਗ ਗਏ ਆਪਾਂ ਜੀ ਹਨਾ, ਉਹਨਾਂ ਦੇ ਕਾਰਨ ਵੀ।
ਦੇਖੋ, ਸਾਡਾ ਜਿਹੜਾ ਅਸਲੀ ਮੇਨ ਮੇਰਾ ਮਨ ਦਾ ਮਕਸਦ ਆ, ਉਹ ਇਹੀ ਆ ਵੀ ਆਯੁਰਵੈਦਿਕ ਨੂੰ ਪ੍ਰਚਾਰ ਕਰਨਾ, ਕੁਦਰਤ ਨਾਲ ਜੋੜਨਾ ਲੋਕਾਂ ਨੂੰ, ਕੁਦਰਤ ਨਾਲ ਲੋਕਾਂ ਨੂੰ ਟੱਚ ਕਰਨਾ, ਉਹੀ ਲੋਕਾਂ ਨੂੰ ਅਸੀਂ ਸਮਝਾ ਰਹੇ ਹਾਂ।
ਹੂੰ ਹੂੰ
ਚਲੋ ਜਿੰਨਿਆਂ ਨੂੰ ਅਸੀਂ ਸਮਝਾ ਸਕਦੇ ਹਾਂ, ਸਾਡਾ ਕੰਮ ਉਹਨਾਂ ਕੁ ਅਸੀਂ ਕਰੀ ਜਾਂਦੇ ਹਾਂ ਹਨਾ।
ਹੂੰ
ਕੁਛ ਇਹ ਲੋਕਾਂ ਨੂੰ ਅੱਗੇ ਦੱਸਦੇ ਆ, ਐਂ ਉਹ ਇੱਕ ਸਰਕਲ ਬਣ ਜਾਂਦਾ।
ਹੂੰ ਵੈਸੇ ਤਾਂ ਅਸੀਂ ਵੈ ਜੀ ਵੀਡੀਓ 'ਚ ਲਿਖ ਦਿੰਦੇ ਹੁੰਦੇ ਵੀ ਇੰਨੇ ਮਰੀਜ਼ ਠੀਕ ਹੋ ਗਏ, ਕਿਉਂਕਿ ਤੁਹਾਡੇ ਆਪ ਦੇ ਪੇਜ 'ਤੇ ਜਿਹੜੇ ਕਾਫੀ ਲੋਕਾਂ ਦੇ ਰਿਵਿਊ ਪਏ ਨੇਗੇ ਤੇ ਅਸੀਂ ਵੀ ਰਿਵਿਊ ਕਰਕੇ ਲੈ ਕੇ ਜਾਂਦੇ ਹਾਂ। ਹੁਣ ਤੱਕ ਕਿੰਨੇ ਮਤਲਬ ਨੌਜਵਾਨ ਜਾਂ ਬਜ਼ੁਰਗ ਕਿੰਨੇ ਠੀਕ ਹੋ ਚੁੱਕੇ ਨੇ?
ਇਹ ਨਾ ਮੇਰੇ ਪੇਜ 'ਤੇ ਮੇਰੇ ਹਿਸਾਬ ਨਾਲ ਵੀ ਹਜ਼ਾਰਾਂ ਦੇ ਹਿਸਾਬ ਨਾਲ ਤਾਂ ਮੇਰੇ ਪੇਜ 'ਤੇ ਰਿਵਿਊ ਪਿਆ ਹੋਇਆ ਅਲੱਗ-ਅਲੱਗ ਵੀਡੀਓ ਦੇ ਵਿੱਚੋਂ ਹਨਾ।
ਪਿਆ ਜੀ, ਬਿਲਕੁਲ ਪਿਆ, ਕੋਈ ਝੂਠ ਨਹੀਂ। ਹਾਂਜੀ ਹਾਂਜੀ।
ਔਰ ਲਗਾਤਾਰ ਚੈਨਲ ਵਾਲੇ ਆਈ ਜਾਂਦੇ ਆ, ਉਹ ਮਰੀਜ਼ਾਂ ਦੀ ਗਿਣਤੀ ਨਵੇਂ ਦੀ ਨਵੇਂ, ਕਈਆਂ ਦੀ ਦਸ ਦਸ ਵਾਰ ਵੀ ਹੋ ਗਈ ਹੋਣੀ, ਕਿਸੇ ਦੀ ਪੰਜ ਪੰਜ ਵਾਰ ਵੀ ਹੋ ਗਈ ਹੋਣੀ, ਕਿਸੇ ਦੀ ਦੋ ਦੋ ਵਾਰ ਵੀ ਹੋ ਗਈ ਹੋਣੀ ਆ।
ਹੂੰ ਹੂੰ ਹੂੰ
ਪਰ ਜੇ ਮੈਂ ਇਕੱਲੇ ਇਕੱਲੇ ਪਰਸਨ ਲਵਾਂ ਤਾਂ ਕਾਫੀ ਹਜ਼ਾਰਾਂ 'ਚ ਨੇ।
ਹੂੰ
ਚਲੋ ਉਹ ਤਾਂ ਕੁਦਰਤ ਦੀ ਖੇਡ ਆ, ਸਾਡਾ ਉਹਦੇ ਵਿੱਚ ਕੋਈ ਵੱਡਾ ਰੋਲ ਨਹੀਂ ਹੈਗਾ।
ਹੂੰ
ਕੁਦਰਤ ਨਾਲ ਜੁੜੇ ਨੇ, ਕੁਦਰਤ ਉਹਨਾਂ ਨੂੰ ਠੀਕ ਕਰ ਰਹੀ ਆ, ਅਸੀਂ ਤਾਂ ਇੱਕ ਜਰੀਆ ਬਣੇ ਹੋਏ ਆ, ਸਮਝ ਗਏ।
ਹੂੰ ਬਿਲਕੁਲ ਬਿਲਕੁਲ
ਸਾਡੇ ਹੱਥ ਤਾਂ ਇੱਕ ਗੋਡ ਗਿਫਟ ਲੱਗੀ ਹੋਈ ਆ, ਕੁਦਰਤ ਦੀ ਦਾਤ ਲੱਗੀ ਹੋਈ ਆ, ਜਿਹਦੇ ਨਾਲ ਅਸੀਂ ਅਨੇਕਾਂ ਬਜ਼ੁਰਗਾਂ ਦਾ, ਮਾਵਾਂ ਭੈਣਾਂ ਦਾ, ਭਰਾਵਾਂ ਦਾ ਆਸ਼ੀਰਵਾਦ ਲਿਆ ਗਾ।
ਹੂੰ ਹੂੰ ਮਤਲਬ ਕਿ ਜੇ ਅ, ਕਿਸੇ ਨੂੰ ਕਾਫੀ ਜਿਹੜੀਆਂ ਤਿੰਨ ਨਾੜਾਂ ਵੀ ਬਲੌਕ ਦੱਸ ਦਿੰਦੇ ਨੇ ਜੀ, ਤਿੰਨ ਨਾੜਾਂ ਖੋਲ੍ਹਣ ਵਾਸਤੇ ਆਪਾਂ ਨੂੰ ਕਿੰਨਾ ਟਾਈਮ ਇੱਥੇ ਲੱਗ ਸਕਦਾ ਜੀ?
ਉਹਨਾਂ ਅਕੋਰਡਿੰਗ ਟੂ ਕੰਡੀਸ਼ਨ ਹੁੰਦਾ, ਅਲੱਗ-ਅਲੱਗ ਇਹਨਾਂ ਦੇ ਰਿਪੋਰਟਾਂ ਦੇ ਅਕੋਰਡਿੰਗ ਹੁੰਦਾ।
ਹਾਂਜੀ।
ਕਿਸੇ ਨੂੰ ਛੇ ਤੋਂ ਅੱਠ ਮਹੀਨੇ ਵੀ ਲੱਗਦੇ ਆ, ਕਿਸੇ ਨੂੰ ਤਿੰਨ ਤੋਂ ਚਾਰ ਵੀ ਲੱਗਦੇ ਆ। ਉਹ ਮਰੀਜ਼ ਦੀ ਐਂਜੀਓਗ੍ਰਾਫੀ ਤੇ, ਈਕੋ ਤੇ, ਟੀ ਐਮ ਟੀ ਤੇ, ਸਮਝ ਗਏ, all body complete check test ਹੁੰਦੇ ਨੇ, ਸਾਰੇ ਰਿਪੋਰਟਾਂ ਹੁੰਦੀਆਂ ਨੇ।
ਜੀ।
ਇਨ ਟਾਈਮ ਬੰਦੇ ਦੀ ਕੰਡੀਸ਼ਨ ਕੀ ਆ, ਉਹਦੇ ਹਿਸਾਬ ਨਾਲ ਹੀ ਉਹ ਮਰੀਜ਼ ਦਾ ਆਪਾਂ ਦੱਸ ਸਕਦੇ ਹਾਂ ਵੀ ਇਹਨੂੰ ਕਿੰਨਾ ਕੁ ਟਾਈਮ ਲੱਗੂਗਾ, ਕਿੰਨਾ ਸਮਾਂ ਲੱਗੂਗਾ।
ਹੂੰ ਹੂੰ
ਫਿਕਸ ਟਾਈਮ ਆਪਾਂ ਜਲਦੀ ਕਿਸੇ ਨੂੰ ਵੀ ਨਹੀਂ ਦੇ ਸਕਦੇ, ਕਈ ਵਾਰ ਇੱਕ ਦੋ ਮਹੀਨੇ ਉੱਤੇ ਵੀ ਲੱਗ ਜਾਂਦੇ ਨੇ।
ਹੂੰ ਹੂੰ
ਕਈ ਐਸੇ ਸ਼ਖਸ ਨੇ ਜਿਹੜੇ ਪ੍ਰੋਪਰਲੀ ਸਟ੍ਰਿਕਟਲੀ ਪਰਹੇਜ਼ਾਂ ਤੇ ਚੱਲਦੇ ਨੇ, ਦੋ ਮਹੀਨੇ ਪਹਿਲਾਂ ਵੀ ਠੀਕ ਹੋਏ ਬੈਠੇ ਨੇ, ਹਨਾ, ਜਿਨ੍ਹਾਂ ਨੇ ਮਿਹਨਤ ਕੀਤੀ ਆਪਣੇ ਤੇ ਜੀਭ ਤੇ ਕੰਟਰੋਲ ਕੀਤਾ, ਉਹ ਦੋ ਮਹੀਨੇ ਪਹਿਲਾਂ ਵੀ ਠੀਕ ਹੋ ਗਏ।
ਹਾਂ, ਜਿਹੜੇ ਵਰਜਿਸ਼ ਵਗੈਰਾ ਵੀ ਨਾਲ ਨਾਲ ਕਰਦੇ ਹੋਣਗੇ। ਹੂੰ, ਸਹੀ ਹੈ ਜੀ। ਇਹ ਕੀ ਮੰਨ ਸਕਦੇ ਵੀ ਕਿਸ ਅ, ਜਿਹੜੇ ਹੁਣ ਬੱਤੀ ਸਾਲਾਂ ਦਾ ਨੌਜਵਾਨ ਉੱਥੇ ਬੈਠਾ ਜੀ, ਉਹ ਧਨੌਲੇ ਤੋਂ ਆਇਆ ਜੀ, ਕੀ ਮੰਨ ਸਕਦੇ ਬੱਤੀ ਬੱਤੀ ਸਾਲ ਦੇ ਨੌਜਵਾਨ ਨੂੰ ਬਲੌਕੇਜ ਦੀ ਕਿਵੇਂ ਪ੍ਰੋਬਲਮ ਆ ਗਈ ਜੀ?
ਹੂੰ ਹਾਂ, ਉਹ ਮੁੰਡਾ ਦੇਖੋ
ਕੀ?
ਅੱਜ ਮਿਲਿਆ ਨਾ ਤੁਹਾਨੂੰ, ਉਹਨੂੰ ਵੀਹ ਪਰਸੈਂਟ ਰਾਹਤ ਆ ਗਈ ਹੁਣ।
ਹਾਂਜੀ, ਮਿਲਿਆ ਜੀ ਉਹਨਾਂ ਨੂੰ। ਹਾਂਜੀ, ਵੀਹ ਪਰਸੈਂਟ। ਹਾਂਜੀ
ਅੱਜ ਮੈਂ ਉਹਨੂੰ ਪੁੱਛਿਆ, ਦੋ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, ਹੁਣ ਉਹ ਕਹਿ ਰਿਹਾ ਵੀ ਮੈਂ ਵੀਹ ਪਰਸੈਂਟ ਮੈਨੂੰ ਸਾਹ ਚੜ੍ਹਨੋਂ ਘੱਟ ਗਿਆ, ਹੈ ਨਾ।
ਹਾਂਜੀ, ਉਹ ਤਾਂ ਸਾਨੂੰ ਦੱਸਿਆ ਜੀ, ਬਿਲਕੁਲ ਜੀ। ਹਾਂਜੀ ਹਾਂਜੀ
ਚਲੋ ਫਰਕ ਆ, ਚਲੋ ਇਹੀ ਸ਼ੁਕਰ ਹੈ। ਇੱਕ ਊਂ ਵੀ ਉਹ ਵਿਚਾਰਾ ਪੈਸੇ ਵੱਲੋਂ ਵੀ ਅਨਫਿੱਟ ਹੀ ਆ, ਕਮਾਈ ਦਾ ਕੋਈ ਸਾਧਨ ਨਹੀਂ ਸੀ ਉਹਨੂੰ।
ਜੀ ਜੀ। ਹੂੰ
ਫਿਰ ਉਹਨੂੰ ਮੈਂ ਵਿਸ਼ਵਾਸ 'ਚ ਲੈ ਕੇ ਵੀ ਚੱਲ ਤੂੰ ਕੋਈ ਗੱਲ ਨਹੀਂ, ਇਲਾਜ ਕਰਾ ਭਰਾਵਾ, ਅਸੀਂ ਤੇਰੇ ਨਾਲ ਆ, ਉਹਦਾ ਇਲਾਜ ਕਰ ਰਹੇ ਹਾਂਗੇ।
ਹੂੰ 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 ਕਾਫੀ ਮਹਿਸੂਸ ਕਰ ਰਿਹਾ, ਕਹਿੰਦਾ ਮੇਰੀ ਦਿਲ ਦੀ ਧੜਕਣ ਜਿਹੜੀ ਠੱਕ ਠੱਕ ਵੱਜਦੀ, ਕਹਿੰਦਾ ਉਹ ਵੀ ਠੀਕ ਹੈ ਕਹਿੰਦਾ।
ਚਲੋ ਜਿਹੜਾ ਕੋਈ, ਹਾਂ, ਕਈ ਨਾ ਹੁੰਦੇ ਆ ਜਿਨ੍ਹਾਂ ਕੋਲੇ ਬਿਲਕੁਲ ਪੈਸੇ ਦੀ ਕਮਜ਼ੋਰੀ ਆ, ਪੈਸੇ ਦੀ ਦਿੱਕਤ ਆ, ਸਾਡਾ ਇਨਸਾਨੀਅਤ ਨਾਤੇ ਫਰਜ਼ ਬਣਦਾ ਵੀ ਉਹਨਾਂ ਨੂੰ ਵੀ ਨਾ ਮੋੜੀਏ, ਅਸੀਂ ਉਹਨਾਂ ਦਾ ਇਲਾਜ ਕਰੀਏ।
ਹੂੰ ਹੂੰ ਸਹੀ ਜੀ, ਬਹੁਤ ਵੱਡੀ ਗੱਲ ਹੈ ਜੀ ਇਹ।
ਕੋਈ ਇਹ ਨਾ ਕੋਈ ਇਹ ਨਾ ਕਹਿ ਸਕੇ ਵੀ ਯਾਰ ਮੈਂ ਬਾਵਾ ਕਲੀਨਿਕ 'ਤੇ ਗਿਆ ਸੀ, ਵੈਦ ਸਾਹਿਬ ਦੇ ਪੈਸੇ ਨਹੀਂ ਸੀ, ਮੈਂ ਤਾਂ ਨਹੀਂ ਦਵਾਈ ਲਈ।
ਹੂੰ ਬਿਲਕੁਲ, ਜੇ ਆਪਾਂ ਵੱਡੇ ਵੱਡੇ ਹਸਪਤਾਲਾਂ 'ਚ ਜਾਂਦੇ ਹਾਂ, ਉੱਥੇ ਤਾਂ ਆਪਾਂ ਇਹ ਗੱਲ ਤਾਂ ਕਹਿ ਹੀ ਨਹੀਂ ਸਕਦੇ ਜੀ। ਤੁਹਾਡੇ ਕੋਲ ਤਾਂ ਲੋਕ ਫੇਰ ਵੀ ਫਰਿਆਦ ਲੈ ਕੇ ਆ ਜਾਂਦੇ ਹੋਣਗੇ, ਪਰ ਉੱਥੇ ਤਾਂ ਫਰਿਆਦ ਵੀ ਨਹੀਂ ਚੱਲਦੀ ਜੀ, ਹੈ ਨਾ?
ਉੱਥੇ ਉਹਨਾਂ ਦਾ ਅਲੱਗ ਵਿਸ਼ਾ ਗਾ, ਹੈ ਨਾ,
ਹਾਂ, ਉਹ ਤਾਂ ਕਹਿੰਦੇ ਨੇ ਪੰਜ ਲੱਖ ਵਾਲਾ ਕਾਰਡ ਦੇ ਦਿਓ।
ਬਸ ਆਪਣਾ ਅਲੱਗ ਵਿਸ਼ਾ, ਉਹਨਾਂ ਦੀ ਆਪਾਂ ਗੱਲ ਕਰ ਹੀ ਨਹੀਂ ਸਕਦੇ, ਸਮਝ ਗਏ ਨਾ।
ਬਿਲਕੁਲ ਬਿਲਕੁਲ। ਹੂੰ
ਆਪਾਂ ਤਾਂ ਜਿਹੜਾ ਆਪਣਾ ਭਾਈਚਾਰਾ, ਜਿਹੜੇ ਆਹ ਭੈਣ ਭਰਾ ਜੁੜੇ ਆ ਵਿਚਾਰੇ, ਆਸ ਰੱਖ ਕੇ ਆਉਂਦੇ ਆ,
ਹੂੰ ਜੇ ਕਿਸੇ ਨੂੰ ਜੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਜੀ, ਇੱਕ ਗੱਲ ਹੈ ਜੀ ਇੱਕ, ਜਿਵੇਂ ਉਹਨੂੰ ਇੱਕ ਨਾੜ ਵੀ ਥੋੜ੍ਹੀ ਜਿਹੀ ਮਾੜੀ ਮੋਟੀ ਬਲੌਕ ਜਾਂਦੀ ਹੈ, ਸ- ਮਤਲਬ ਐਂਜੀਓਗ੍ਰਾਫੀ ਕਰਾਉਣ ਵਗ ਗਿਆ ਜੀ, ਉਹਦੇ ਕੋਲ ਪੈਸੇ ਵੀ ਨਹੀਂ ਹੈਗੇ, ਉਹ ਤਾਂ ਪੰਜ ਲੱਖ ਕਾਰਡ ਵਾਲੇ ਤੇ ਕਹਿੰਦੇ ਨੇ ਸਟੰਟ ਪਵਾ ਲਓ, ਤੁਹਾਨੂੰ ਐਂਜੀਓਗ੍ਰਾਫੀ ਹੋ ਰਹੀ ਹੈ ਨਾਲ।
ਉਹਨਾਂ ਦਾ ਤਾਂ ਨਾ ਅਲੱਗ ਵਿਸ਼ਾ ਗਾ। ਉਹਨਾਂ ਦੇ ਜਿਹੜੀ ਉਹਨਾਂ ਦੀ ਪੜ੍ਹਾਈ ਆ, ਉਹਨਾਂ ਨੇ ਉਹਨਾਂ ਦੇ ਅਕੋਰਡਿੰਗ ਚੱਲਣਾ, ਉਹ ਸਾਡੀ ਭਾਸ਼ਾ ਨਹੀਂ ਸਮਝ ਸਕਦੇ, ਸਮਝ ਗਏ, ਅਸੀਂ ਉਹਨਾਂ ਦੀ ਨਹੀਂ ਸਮਝ ਸਕਦੇ।
ਠੀਕ ਹੈ ਜੀ। ਹੂੰ ਹੂੰ
ਜਿਹੀ ਜਿਹੀ ਉਹਨਾਂ ਨੂੰ ਸਟੱਡੀ ਕਰਾਈ ਗਈ ਆ, ਉਹ ਉਸੇ ਅਨੁਸਾਰ ਚੱਲਦੇ ਆ।
ਹੂੰ
ਉਹ ਵੀ ਇੱਕ ਜ਼ਰੂਰੀ ਪੁਆਇੰਟ ਆ, ਕਿਉਂਕਿ ਜਦੋਂ ਇਨ ਟਾਈਮ ਬੰਦੇ ਨੂੰ ਹਾਰਟ ਅਟੈਕ ਹੁੰਦਾ, ਉਹ ਸੰਭਾਲ ਲੈਂਦੇ ਆ, ਲੋਕਾਂ ਦੀ ਜਾਨ ਬਚਾ ਲੈਂਦੇ ਆ।
ਬਿਲਕੁਲ ਬਿਲਕੁਲ, ਐਵਰੇਜ ਐਵਰਜੈਂਸੀ।
ਜੇ ਅੱਜ ਇੱਥੇ ਸੌ ਸੌ ਬੰਦਾ ਬੈਠਾ ਨਾ ਮਰੀਜ਼, ਪੰਜਾਹ ਉਹ ਨੇ ਜਿਨ੍ਹਾਂ ਨੇ ਉਹਨਾਂ ਨੂੰ ਬਚਾਇਆ।
ਹੂੰ ਉਹਨਾਂ ਨੂੰ ਬਚਾ ਉਹ ਨਾ, ਹਾਂ, ਅੰਗਰੇਜ਼ੀ ਦਵਾਈਆਂ ਨੇ
ਇਸ ਲਈ ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਉਹ ਸਾਡੇ ਨਾਲੋਂ ਵੱਡੇ ਨੇਗੇ, ਪੜ੍ਹੇ ਲਿਖੇ ਆ, ਉਹ ਬਚਾ ਲੈਂਦੇ ਆ, ਪਰ ਅਸੀਂ ਇਹਨਾਂ ਨੂੰ ਉਹਨਾਂ ਦੀਆਂ ਦਵਾਈਆਂ ਤੋਂ ਛੁਟਕਾਰਾ ਦੇ ਦਿੰਦੇ ਹਾਂ।
ਹੂੰ ਜੀ। ਹੂੰ ਜੀ, ਮਤਲਬ ਨਵਾਂ ਜੀਵਨ ਦੇ ਰਹੇ ਨੇ ਤੁਸੀਂ।
ਹਾਂ, ਕਮੀ ਪੇਸ਼ੀ ਕੱਢ ਲਈਦੀ ਹੈ।
ਹਾਂਜੀ, ਬਿਲ
ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ।
ਬਿਲਕੁਲ ਜੀ, ਇਹ ਸਨ ਵੈਦ ਜੀ ਤੇ ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈਗੀ, ਕਿਉਂਕਿ ਬਿਲਕੁਲ ਅਸੀਂ ਵੀ ਇਹ ਸੱਚ ਦੱਸ ਸਕਦੇ ਹਾਂ, ਕਿਉਂਕਿ ਅਸੀਂ ਰਿਵਿਊ ਲੈਤੇ ਨੇ ਲੋਕਾਂ ਦੇ, ਤਾਂ ਲੋਕਾਂ ਨੇ ਜਿਹੜਾ ਦੱਸਿਆ ਆਪਣੇ ਬਾਰੇ ਦੱਸਿਆ ਵੀ ਅਸੀਂ ਇੰਨੇ ਇੰਨੇ ਪਰਸੈਂਟ ਅਸੀਂ ਠੀਕ ਹੋ ਗਏ, ਇੰਨੀ ਹਾਰਟ ਬਲੌਕੇਜ ਸੀਗੀ, ਸਾਰੀ ਉਹ ਲੋਕਾਂ ਨੇ ਦੱਸੀ ਹੈਗੀ। ਤੇ ਇਸ ਕਰਕੇ ਕਹਿੰਦੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ ਜੀ।